ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਅੱਜ ਹੁਣ ਸਭ ਤੋਂ ਪਹਿਲਾਂ ਆਪਾਂ ਚੱਲਦੇ ਆਂਗੇ ਬਠਿੰਡੇ ਕਾਲਜ 'ਚ, ਉੱਥੇ ਆਪਾਂ ਨੂੰ ਹੈਗਾ ਕੋਈ ਕੰਮ ਤੇ ਬਾਕੀ ਦੇ ਕੰਮਕਾਰ ਆ ਕੇ ਦਿਖਾਵਾਂਗੇ। ਲਓ ਵੀ ਮਿੱਤਰੋ, ਇਹ ਆਪਣਾ ਕਾਲਜ ਆ, ਸੁੰਨ ਸਰਾਂ ਪਈ ਆ।
ਕਬੂਤਰ ਬੋਲੀ ਜਾਂਦੇ ਆ। ਸਨਾਟਾ ਸੁਣਿਆ? ਸੁਣਿਆ ਤੁਸੀਂ?
ਇੱਧਰ ਮਿਲੋ।
ਸੁਣਿਆ ਸਨਾਟਾ?
ਆਹੀ ਥਾਂ ਜਿੱਥੇ ਆਪਾਂ ਧਰਨਾ ਲਾਉਂਦੇ ਹੁੰਦੇ ਸੀ।
ਅੱਜ ਇੱਥੇ ਪੰਛੀ ਬਿਠਾ ਕਰਨ ਦੇ ਪੰਛੀ।
ਸੁੰਨ ਸਰਾਂ ਪਈ ਹੈਗੀ, ਛੁੱਟੀਆਂ ਚੱਲਦੀਆਂ ਨਾ ਸਰਦੀ ਦੀਆਂ।
ਲੇਕਿਨ ਪ੍ਰਧਾਨ, ਉਹ ਪ੍ਰਧਾਨ, ਸੁਣਿਆ ਤੂੰ?
ਹਾਂ।
ਸੁਣਿਆ ਸਨਾਟਾ? ਆਵੇ ਗੌਰ ਨਾਲ ਸੁਣ। ਐ ਉਹ ਕਿੰਨਾ ਜੱਜ ਕਰ ਲਾ ਮੇਰਾ ਹਾਰਟ ਮੇਰਾ
ਕੀ?
ਜਿਗਰੀ ਯਾਰ ਚ ਯਾਰਾਂ ਨੂੰ ਮਜ਼ੇ ਕਰਦੇ। ਕਹਿੰਦੇ ਕਿਸੇ ਟਾਈਮ ਇੱਥੇ ਫੁੱਲ ਭਰੇ ਕਰਦਾ ਸੀ ਮਾਹੌਲ ਤੇ ਟਾਈਮ
ਆਪਾਂ ਬਣਾਉਣਾ ਸੀ ਪਾਸ, ਤਾਂ ਕਰਕੇ ਆਪਾਂ ਆਏ ਸੀ ਸਾਈਨ ਸੂਨ ਕਰਾਉਣੇ। ਉਹ ਇੱਧਰ ਸਾਰੇ ਕਿਤੇ ਲੱਗੇ ਪਏ ਆ, ਪਿੱਛੇ ਹੀ ਮੁੜ।
ਉਧਰ ਦੀ ਆਏਂਗੇ ਨਾਲ ਕਾਲਜ ਮਾਹੌਲ ਦਾ।
ਮਾਹੌਲ ਨੂੰ ਦੱਸ ਕੀ।
ਪੇਂਟਿੰਗ ਦਿਖਾ, ਪੇਂਟਿੰਗ ਇੱਧਰ ਆ।
ਕਿਹੜੀ?
ਹੋਵੇ ਵੇਖ ਕਿੰਨੀਆਂ ਸੋਹਣੀਆਂ ਪੇਂਟਿੰਗਸ। ਕਿਸੇ ਟਾਈਮ ਇੱਥੇ ਝੰਡੇ ਚੱਕ ਕੇ ਤੁਰਦੇ ਹੁੰਦੇ ਸੀ ਅਸੀਂ।
ਉਹ ਮੈਂ ਤਾਂ ਆਖਿਆ ਛੁੱਟੀਆਂ ਹੁੰਦੀਆਂ ਨਹੀਂ ਇੱਥੇ ਕਿਤੇ ਸਰਦੀ ਦੀਆਂ।
10ਵੀਂ 10 ਤਰੀਕ ਤੱਕ ਆ, 11 ਨੂੰ ਪੇਪਰ ਆ।
ਗਰਮੀ ਦੀਆਂ ਹੁੰਦੀਆਂ।
ਗਰਮੀ ਦਾ ਵੀ ਮਹੀਨਾ 2 ਮਹੀਨੇ ਨਹੀਂ।
ਲੱਗਦਾ ਜੇਲ੍ਹ ਵਾਂਗੂ ਹੈ।
ਵਾਕਈ ਅੱਜ ਤਾਂ ਉਵੇਂ ਲੱਗਦਾ, ਅੱਗੇ ਤਾਂ ਮੈਂ ਮਾਹੌਲ ਬਣਿਆ ਪਿਆ ਹੁੰਦਾ ਹਨਾ।
ਅੱਗੇ ਤਾਂ ਜਨਤਾ ਬਹੁਤ ਹੁੰਦੀ ਆ।
ਰੂਸਾ ਬਲਾਕ ਦਿਖਾ ਦੇ, ਰੂਸੇ ਬਲਾਕ ਦੇ ਤਾਂ ਪੱਤੇ ਪੱਤੇ
ਇੱਧਰ ਪਾਰਕ ਪੂਰਕ ਆ ਗਏ। ਆਵੇ।
ਆ। ਬਈ ਸਾਡਾ ਰੈਂਪ
ਹਾਂ, ਆਪਾਂ ਕਿੱਥੇ ਬਹਿੰਦੇ ਹੁੰਦੇ ਆ?
ਓ ਪੌੜੀਆਂ ਆਇਓ ਤੁਹਾਨੂੰ ਆ ਸਾਡੀ ਮਹਾਨ ਮੱਟੀ ਵਾਲੀ ਥਾਂ ਦਿਖਾ ਕੇ ਲੈ ਗਏ ਜਿੱਥੇ ਅਸੀਂ 24 ਘੰਟੇ ਕਾਲਜ 'ਚ ਬਹਿ ਕੇ ਮੁੜਦੇ ਰਹੇ ਹਾਂ।
ਉਹਦਾ ਪੇਪਰਾਂ ਤੋਂ ਪਤਾ ਲੱਗ ਜੂ ਮੁੜਦਾ ਸੀ ਕਿ
ਮੁੜਦੇ ਬਹਿ ਕੇ ਰਹਿੰਦੇ ਸੀ ਪੇਪਰਾਂ 'ਚ ਤਾਂ ਪੂਰੀ ਧੱਕ ਪਾਈ ਵੀ ਜੱਟ ਦੀ।
ਪੜ੍ਹਦਾ ਸੀਗਾ।
ਇਹ ਬਈ ਸਾਡੀ ਲੈ
ਆਪਾਂ ਕੰਮ ਕਰਾ ਲਈਏ ਜਿਹੜੇ ਕੰਮ ਆਏ ਆ।
ਉਹੀ ਤਾਂ ਕਰਦੇ ਆ, ਉਧਰ ਦੀ ਇੱਥੋਂ ਦੀ ਹੁੰਦੇ ਆ ਆਪਾਂ। ਇਹ ਤਾਂ ਮਾਹੌਲ ਚਾਲ ਗੇਰਾਂ ਗੇਰ ਡਿਊਟੀ ਜੇ ਕੱਢਣੀ ਬਣਦੀ ਆ। ਆਹ ਸਾਡੀ ਟੈਂਕੀ ਪਾਣੀ ਵਾਲੀ, ਠੰਡੇ ਪਾਣੀ ਵਾਲੀ।
ਠੰਡਾ ਠੰਡਾ ਤੇ ਸਾਫ਼ ਸਾਫ਼ ਪਾਣੀ।
ਆਹੋ
ਕਿਤੇ ਹੁੰਦਾ ਕਿਤੇ ਹੁੰਦਾ ਨਹੀਂ।
ਹਾਂ, ਆਹ ਸਾਡੇ ਅੱਜ ਦੇ ਕਲਾਕਾਰ ਦੇ ਪੋਸਟਰਸ।
ਪ੍ਰਮੋਸ਼ਨ ਨਹੀਂ ਆਪਾਂ ਕਰਦੇ।
ਉਹ ਆਪਾਂ ਪੈਸੇ ਲੈ ਕੇ ਕਰਿਆ ਕਰਾਂਗੇ, ਠੀਕ ਆ।
ਆ ਕਿਸੇ ਟਾਈਮ ਅਸੀਂ ਆ ਝੰਡੇ ਨਾਲ ਚੱਕ ਕੇ ਤੁਰਦੇ ਹੁੰਦੇ ਸੀ ਇਹਨਾਂ ਨਾਲ।
ਪਹਿਲਾਂ ਬਾਹਲੀ ਭਗਤ ਸਿੰਘ ਦੀ ਸੋਚ ਤੇ ਆ ਗਏ ਸੀ, ਹਨਾ।
ਪਹਿਲਾਂ ਅਸੀਂ ਕੰਮ ਹੀ ਉਹ ਕਰਨ ਲੱਗ ਗਏ ਸੀ ਐਵੇਂ ਸਾਰ, ਪਰ ਹੌਲੀ ਹੌਲੀ ਸਮਝ ਗਏ।
ਇੱਧਰ ਲਾਇਬ੍ਰੇਰੀ ਆ ਉਹ ਉੱਥੇ।
ਹਉ ਸਾਡੀ ਮੱਟੀ ਆ ਜਿੱਥੇ ਹਮ ਵਿਰਾਜਮਾਨ ਹੋਤੇ ਥੇ।
ਹਾਂ, ਉਹ ਪੌੜੀਆਂ ਤੇ
ਲਾਇਬ੍ਰੇਰੀ ਵੀ ਦਿਖਾ ਲੈ ਕਿ ਜਿੱਥੇ ਪੜ੍ਹਦੇ ਹੁੰਦੇ ਬਹਿ ਕੇ। ਆ ਜਾ ਆ ਜਾ।
ਦਿਖਾਏਗਾ ਤੂੰ ਸਾਰਾ ਹੈ।
ਆਓ ਸਾਡਾ ਆਡੀਟੋਰੀਅਮ
ਜਦੋਂ ਖੁੱਲਿਆ ਹੁੰਦਾ ਕਾਲਜ ਤਾਂ ਇੱਥੇ ਪੂਰੀ ਰੌਣਕ ਹੁੰਦੀ ਆ।
ਤੁਹਾਨੂੰ ਖੁੱਲੇ ਹੋਏ ਕਾਲਜ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਕੀ ਮਾਹੌਲ ਹੁੰਦਾ
ਹੁਣ ਆਪਾਂ ਬਣਾਇਆ ਕਰਾਂਗੇ, ਠੀਕ ਆ। ਇੱਥੇ ਵੀ
ਇੱਥੇ। ਮਿੱਤਰੋ, ਆਪਾਂ ਤੁਹਾਡੇ ਲਈ ਪੋਡਕਾਸਟ ਬਣਾਇਆ ਕਰਾਂਗੇ
ਇੱਥੇ ਬੈਠਦੇ ਹੁੰਨੇ ਆਪਾਂ, ਜਿੱਥੇ ਲਿਖਿਆ ਮਹਿਫਲ ਮਿੱਤਰਾਂ ਦੀ।
ਮਿੱਤਰਾਂ ਦੀ।
ਆਹ ਲਾਇਬ੍ਰੇਰੀ ਹੈ,
ਉਹ ਕਲੀਅਰ ਦਿਖਾ, ਮਹਿਫਲ ਮਿੱਤਰਾਂ ਦੀ ਕਲੀਅਰ ਦਿਖਾ।
ਦਿਖਾ ਤਾ।
ਅਸੀਂ 2 ਘੰਟੇ ਲਾ ਕੇ ਸਪੈਸ਼ਲ ਲਿਖਿਆ ਮਹਿਫਲ ਮਿੱਤਰਾਂ ਦੀ ਆਪਾਂ ਲਿਖਿਆ।
ਕਿਹਨੇ ਲਿਖਿਆ?
ਆਹ ਲਾਇਬ੍ਰੇਰੀ ਹੈ ਵੀਰੇ ਸਾਡੀ, ਏਸੀ ਲੱਗੇ ਹੋਏ ਨੇ ਤਾਂ ਮਿਊਜ਼ੀਅਮ ਹੈ ਇੱਕ ਹਿਸਾਬ ਦਾ। ਉੱਥੇ ਸਰੇ ਸਰੇ ਦੀਆਂ ਚੀਜ਼ਾਂ ਦਿਖਾਉਂਦੇ ਆ,
ਆਪਾਂ ਤਾਂ ਜਾਂਦੇ ਹੁੰਦੇ ਸੀਗੇ।
ਹੋਰਾਂ ਦਾ ਤਾਂ ਪਤਾ ਨਹੀਂ।
ਕਿਹੜੀ ਲਾਇਬ੍ਰੇਰੀ ਆ? ਪ੍ਰੋਫੈਸਰ ਗੁਰਦਿਆਲ ਸਿੰਘ।
ਆਇਆ ਵੀ ਦਿਖਾ ਦੇ ਅੰਦਰੋਂ।
ਅੰਦਰ ਤਾਂ ਕੀ ਜਾਣਾ ਆਪਾਂ।
ਇੱਕ ਕੱਟ ਕੇ ਬਣਾ, ਇਹਨੂੰ ਕੱਟ ਕੇ ਪਾਈ ਵਿੱਚ ਇਹਦੇ ਸਟਾਰਟ ਕਰਕੇ ਕਿਹਾ ਲਾਇਬ੍ਰੇਰੀ।
ਤੂੰ ਇੱਧਰ ਆ ਜਾ ਯਾਰ,
ਆਹ ਕੁੜੀਆਂ ਦਾ ਪਾਰਕ ਆ ਗਿਆ।
ਆ ਜਾ ਬਸ, ਤੂੰ ਜਾਣਕਾਰੀ ਦੇਈ ਚੱਲ ਸਾਰੀ, ਠੀਕ ਆ। ਪ੍ਰਮੋਸ਼ਨ ਆਪਾਂ ਕਰਨੀ ਨਹੀਂ।
ਹਾਂ, ਆਹ ਬਈ ਕੁੜੀਆਂ ਦਾ ਪਾਰਕ ਆ। ਉੱਥੇ ਥੀਏਟਰ ਆ ਗਿਆ, ਜਿਨ੍ਹਾਂ ਨੇ ਥੀਏਟਰ ਕਰਨਾ। ਉਦੋਂ ਗਾਂਹ ਜਿਹੜਾ ਹੋਟਲ ਮੈਨੇਜਮੈਂਟ ਦਾ ਕੋਰਸ ਆ, ਉਹ ਉੱਥੇ ਹੁੰਦੇ ਆ।
ਹਾਂ,
ਆਹ ਆਡੀਟੋਰੀਅਮ ਆ, ਆਡੀਟੋਰੀਅਮ। ਆਹ ਝੂਲੇ ਆ ਬਈ ਸਾਡੇ ਜਵਾਕਾਂ ਦੇ ਖੇਡਣ ਵਾਸਤੇ, ਮੈਡਮ ਦੇ ਬੱਚੇ।
ਅੱਛਾ, ਜਵਾਕਾਂ ਦੇ। ਹਾਂ,
ਆਹ ਸੰਸਕ੍ਰਿਤ ਵਿਭਾਗ ਆ ਗਿਆ,
ਉਧਰ ਕੰਟੀਨ ਆ, ਉਹ ਜਿੱਥੇ ਕੁੱਤਾ ਖੜਾ।
ਗਰਲ ਕੰਟੀਨ। ਕਿਸੇ ਟਾਈਮ ਇੱਥੇ ਕੁੱਤੀਆਂ ਹੁੰਦੀਆਂ, ਕੁੱਤੀਆਂ।
ਕੋਈ ਕੋਈ ਸਟੂਡੈਂਟ ਆ।
ਹੋਟਲ ਮੈਨੇਜਮੈਂਟ ਵਿਭਾਗ, ਡਿਪਲੋਮਾ ਦਿਨ ਈ ਫੂਡ। ਆਹ ਬਈ ਸਾਡੇ ਕਾਲਜ ਦੀ ਮੇਨ ਬਿਲਡਿੰਗ ਆ,
ਹਾਂ, ਇਧਰੋਂ ਉਹ ਬਾਹਰਲੇ ਪਾਸੋਂ।
ਇੱਥੋਂ ਐਂਟਰ ਹੋਈਦਾ ਕਾਲਜ ਦੇ ਵਿੱਚ ਨਾ।
ਆਹ ਕੀ ਆ?
ਇਹ ਆਡੀਟੋਰੀਅਮ,
ਕਾਹਦੇ ਵਾਸਤੇ ਹੁੰਦਾ ਇਹ?
ਇੱਥੇ ਫੰਕਸ਼ਨ ਹੁੰਦੇ ਆ ਜਵਾਕਾਂ ਨੂੰ, ਇੱਥੇ ਖਾਣ ਪੀਣ ਨੂੰ ਫ੍ਰੀ।
ਹਾਂ, ਪਹਿਲਾਂ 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 ਆਪਾਂ ਨੂੰ ਵੀ ਇੱਥੇ ਹੀ ਵਾੜਿਆ ਸੀ।
ਆਹੋ, ਕੈਦ ਕੀਤਾ ਸੀ ਇੱਕ ਹਿਸਾਬ ਦਾ ਜੇਲ੍ਹ 'ਚ।
ਹਾਂ,
ਜੇ ਮਿੱਤਰ ਇਹ ਖੁੱਲਿਆ ਨਹੀਂ ਤੁਹਾਨੂੰ ਦਿਖਾ ਦਿੰਦੇ। ਇਹ ਸੰਗੀਤ ਵਿਭਾਗ ਆ ਗਿਆ।
ਆਹ ਸਾਡੇ ਪਿੰਡ ਵਾਲੇ ਦੀ ਫੋਟੋ ਲਾਈ ਪਈ ਆ ਓਏ, ਅਵਤਾਰ ਸਿੰਘ ਗੋਨੇਣਾ ਨਾ ਚੱਲਦਾ।
ਗੇਟ ਵਾੜ ਮੇਰੇ ਸ਼ਾਮ ਦਾ। ਸੰਗੀਤ ਵਿਭਾਗ ਆ ਗਿਆ। ਆ ਕਮਰਸ ਵਿਭਾਗ ਆ ਗਿਆ ਇੱਧਰ।
ਲਓ ਜੀ, ਇਹ ਆ ਗਿਆ ਪਿੱਛੇ ਗਰਾਊਂਡ।
ਇਹ ਕੰਟੀਨ ਵਾਲੀ ਸਾਈਡ ਹੈ ਨਾ, ਬੋਏ ਵਾਲੀ ਹੈ ਨਾ।
ਹਾਂ, ਇੱਧਰ ਵੀ ਪਾਣੀ ਪੀਣ ਵਾਲਾ ਸਥਾਨ ਆ,
ਠੰਡਾ ਠੰਡਾ ਆਰੋ ਪਾਣੀ।
ਠੰਡਾ ਠੰਡਾ ਕੂਲ ਕੂਲ ਹੈ।
ਇਹ ਬਈ ਸਾਡਾ ਬੋਰਡ ਜਿੱਥੇ ਜਵਾਕਾਂ ਨੇ ਪੜ੍ਹ ਕੇ ਚੰਗੀ ਪ੍ਰੀਖਿਆ ਦੇ ਨਾਲ ਪਾਸ ਹੋਏ,
ਹਾਂ,
ਚੰਗੀ ਮਿਹਨਤ ਕੀਤੀ।
ਬਿਲਡਿੰਗ ਬਹੁਤ ਪੁਰਾਣੀ ਹੈ ਹਨਾ।
ਇਹ ਹੈਗੀ ਆ ਕਿ 1940 ਦੇ ਆਸ-ਪਾਸ ਹੈਗੀ ਆ।
ਇੱਧਰ ਆ ਗਿਆ ਸਟੇਡੀਅਮ, ਹਾਕੀ ਸਟੇਡੀਅਮ, ਜਿੱਥੇ ਆਪਾਂ ਕਿੰਨੇ ਚਿਰ ਆਉਂਦੇ ਰਹੇ ਆ।
ਘੱਟੋ ਘੱਟ ਸਾਲ ਡੇਢ ਸਾਲ ਵਾਂਗੂ ਲੱਤਾਂ ਘਸਾਂਗਾ ਇੱਥੇ।
ਬਣ ਗਿਆ ਸੀ ਧਿਆਨ ਚੰਦ।
ਅੱਧ ਛੱਡ
ਉਹ ਲਾਈਟਾਂ ਲੂਟਾਂ ਆਪਾਂ ਕਦੇ ਚੱਲਦਾ ਨਹੀਂ ਦੇਖਣਾ।
ਉੱਥੇ ਦੇਖਿਆ ਸੀ। ਆ ਸਾਡੇ ਭਾਊ ਹੋਰੀ ਪਤੰਗ ਚੜਨ ਦੇ,
ਆਹ ਵੀ ਗਰਾਊਂਡ ਵੀ ਭਰਿਆ ਹੁੰਦਾ ਪਹਿਲਾਂ, ਹੁਣ ਨਹੀਂ। ਪਰ
ਪਤੰਗ ਵੇਹਨੇ ਚੜਤੇ। ਇਧਰ ਮੁੰਡੇ ਚੰਗੀ ਮਿਹਨਤ ਕਰਨ ਦੇ ਨਾਲ ਪਤੰਗ ਚੜਾਉਣ ਦੇ।
ਆਹ ਪਿਛਲਾ ਮਾਹੌਲ ਆ ਕਾਲਜ ਦਾ। ਕਾਲਜ ਦਾ ਨਾਂ ਤਾਂ ਦੱਸ ਦੇ ਸੱਚ,
ਗੌਰਮੈਂਟ rajindra college bathinda ਪੂਰਾ।
ਨਾਂ ਚੱਲਦਾ ਪੂਰਾ। ਆਪਣੇ
ਉਹ ਹਾਈ ਕੋਰਟ ਆ, ਵੇਖੋ ਝੰਡਾ ਚੜਨ ਡਿਆ ਈ।
ਪੱਲੇ ਹੀ ਬਚਣਾ ਓਏ। ਜਦੋਂ ਜਦੋਂ ਕੋਈ ਪੁੱਛਿਆ ਕਰੂਗਾ ਵੀ ਕਿੱਥੇ ਪੜ੍ਹੇ ਆ,
rajindra college bathinda
ਰਜਿੰਦਰਾ ਚ ਆਇਆ ਚੱਲ ਕੇ ਕਰਾ ਕੇ ਫਿਰ ਸਾਇੰਸ ਸੁਣਾ।
ਉਹ ਰੁੱਸਾ ਬੁਲਾ ਕੇ ਨਹੀਂ ਦਿਖਾਉਣਾ ਸੀ ਹੈਂ ਓਏ।
ਤੂੰ ਬੇਨਤੀ ਕਰ ਯਾਰ ਵੀ ਵੱਧ ਤੋਂ ਵੱਧ ਦੇਖਿਆ ਕਰੋ ਆਪਣੀ ਵੀਡੀਓ।
ਵੀਰੇ ਆਪਾਂ ਨਵਾਂ ਨਵਾਂ ਚੈਨਲ ਸਟਾਰਟ ਕੀਤਾ ਸਾਰਿਆਂ ਨੇ।
ਹਾਂ
ਸਾਰਿਆਂ ਨੇ ਪਹਿਲਾਂ ਪਿਆਰ ਕਰੀ ਸਤਿ ਸ੍ਰੀ ਅਕਾਲ।
ਹਾਂ,
ਸਤਿ ਸ੍ਰੀ ਅਕਾਲ ਦੇ ਨਾਲ ਨਾਲ ਆਪਾਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਵੀਰੇ ਆਪਾਂ ਚੰਗੀ ਤੋਂ ਚੰਗੀ ਵੀਡੀਓ ਤੁਹਾਡੇ ਕੋਲੇ ਪੇਸ਼ ਕਰਾਂਗੇ, ਜਿਹੜੇ ਤੁਹਾਡੇ ਅਗਲੇ ਸਿੱਖਿਆ ਦੇ ਤੇ ਅਗਲੇ ਚੀਜ਼ਾਂ ਵਾਸਤੇ ਆਇਆ ਕਰੂਗੀ, ਠੀਕ ਹੈ, ਜਿਹਦੇ ਨਾਲ ਤੁਹਾਨੂੰ ਚੰਗੀ ਸੂਚਨਾ ਮਿਲਿਆ ਕਰੂਗੀ ਤੇ ਨਾਲੇ ਯੰਗ ਮੁੰਡਿਆਂ ਦੀ ਤੇ ਨਾਲੇ ਪੁਰਾਣੀਆਂ ਜਿਹੜੀਆਂ ਇਤਿਹਾਸਿਕ ਚੀਜ਼ਾਂ ਉਹ ਵੀ ਦਿਖਾਉਣ ਦੀ ਫੁੱਲ ਫੁੱਲ ਕੋਸ਼ਿਸ਼ ਕਰਾਂਗੇ।
ਦੇਖਣ ਵਾਲੀ। ਹਾਂ ਹਾਂ
ਤੁਸੀਂ ਸਾਡੇ ਚੈਨਲ ਨੂੰ Subscribe, ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਹਾਂ, ਮਿਹਨਤ ਬਹੁਤ ਲੱਗਦੀ ਆ ਤੇ ਖਿੱਚ ਕੇ ਰੱਖਿਆ ਕਰੋ ਕੰਮ ਨੂੰ।
ਆਹ ਸਾਡੀ ਬਾਗ ਬਗੀਚੀ, ਆਹ ਸਾਡੀ ਬਾਗ ਬਗੀਚੀ
ਤੇ ਹੁਣ ਆਪਾਂ ਕਾਲਜ ਦੇ ਵੀ ਦਿਖਾਇਆ ਕਰਾਂਗੇ ਹੁਣ ਆਪਾਂ। ਲਓ ਵੀ ਕਹਿੰਦੇ ਪੰਜਾਬੀ ਹੁੰਦੇ ਆ ਐਲਤੀ, ਤੇ ਇੱਧਰ ਪਤੰਗ ਨੇ ਲਾ ਲਿਆ, ਦਰਖਤ ਚੜਿਆ ਪਿਆ ਸੀ।
ਵੇਖੋ ਓਏ,
ਇਹ ਕਹਿੰਦਾ ਲੈ ਕੇ ਜਾਊਂ ਹੁਣ, ਕਹਿੰਦਾ ਮੈਂ ਪਿੰਡ
ਉਹ ਜਵਾਕਾਂ ਵਾਲਾ ਲੈ ਦਾਂਗੇ ਜਾ ਕੇ।
ਬੱਸ 'ਚ ਲੈ ਕੇ ਜਾਊ ਇਹ। ਚਲ ਆ ਜਾ ਫਿਰ। ਇੱਕ ਚੀਜ਼ ਰਹਿ ਗਈ ਸੀ, ਕੰਟੀਨ ਰਹਿ ਗਈ ਸੀ ਮੇਨ।
ਬਾਈ ਕਹਿੰਦੇ ਇਹਦੇ ਵਿੱਚ ਨਾ ਦੇਵ ਖਰੋੜ ਦੀ ਆ ਕੰਟੀਨ ਦੇ ਵਿੱਚ ਫਿਲਮ ਸ਼ੂਟਿੰਗ ਹੋਈ ਵੀ ਆ। ਇਹ ਸਾਡਾ ਕਹੌਲ ਮਹਾਨ ਐਕਟਰ ਆਉਂਦੇ ਰਹਿੰਦੇ ਆ ਇੱਥੇ, ਤੇ ਜਿਹੜੇ ਆ ਕੇ ਇੱਥੇ ਸ਼ੂਟਿੰਗ ਕਰਦੇ ਆ ਤੇ ਪੁਰਾਣਾ ਕਲਚਰ ਨਾਲ ਹੀ ਕਾਲਜ ਦਾ ਅਰੇਂਜਮੈਂਟ ਦਿਖਾਉਂਦੇ ਆ, ਕਿਉਂਕਿ ਇਹ ਤੇ ਇੱਕ ਬਲਜਿੰਦਰਾ ਕਾਲਜ ਤੇ ਇੱਕ ਇਹ ਦੋਨੇ ਕਾਲਜ ਇਸ ਏਰੀਏ ਦੇ ਵਿੱਚ ਜੋ ਸਾਰਿਆਂ ਨਾਲੋਂ ਪੁਰਾਣੇ ਆ।
ਹਾਂ ਹੂੰ ਹੂੰ
ਕਿਸੇ ਟਾਈਮ ਇੱਥੇ ਘੱਟੋ ਘੱਟ 1980 ਦੇ ਵਿੱਚ ਬਹੁਤ ਰਿਕਾਰਡ ਬਣਿਆ ਰਿਹਾ ਤੇ ਨਾਮ ਜਿੱਤੇ ਆ ਇਸ ਕਾਲਜ ਨੇ ਬਹੁਤ ਉੱਚੇ ਉੱਚੇ।
ਠੀਕ ਆ।
ਆਹ ਕੰਟੀਨ ਆ ਸਾਡੀ, ਵੇਖ ਦੋ ਸਾਂਝਾਂ ਵਾਲੇ ਦੀ ਫੋਟੋ ਲੱਗੀ ਹੋਈ ਆ ਉੱਤੇ।
ਹਾਂ, ਹੁਣ ਤਾਂ ਬੰਦ ਆ ਹਨਾ।
ਹਾਂ ਸਾਰੀ ਬੰਦਾ
ਇਧਰ ਖੇਡਣ ਖੂਡਣ ਵਾਲਾ ਆ ਗਿਆ, ਵਾਲੀਬਾਲ।
ਬੈਡਮਿੰਟਨ ਦਾ ਵੀ ਹੈ ਨਾ, ਉਹ ਸਰੀਰਕ ਵਿਭਾਗ ਆ ਗਿਆ।
ਹਾਂ, ਲਓ ਜੀ, ਆਪਾਂ ਸਾਰਾ ਕਾਲਜ ਦਿਖਾਤਾ।
ਆਏ ਤੁਹਾਨੂੰ ਮੀਟਿੰਗ ਵਾਲੀ ਥਾਂ ਵੀ ਦਿਖਾ ਕੇ ਦਿੱਤੀ।
ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਇਹ ਕਾਲਜ ਦੀ ਵੀਡੀਓ ਸੀ, ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।